ਜਿੰਨਾ ਮਰਜ਼ੀ ਲੈ ਲਿਓ, ਆਪਣੇ ਕੋਲ ਸਸਤੇ ਬਹੁਤ ਪਏ ਆ, 300, 350, ਪਰ ਇਹ ਪ੍ਰਗਤੀ ਦਾ ਸੂਟ ਹੈ ਬਾਈ ਜੀ, 550 ਰੁਪਿਆ ਰੇਟ ਹੈ। ਜਿਹੜੀ ਇਹਦੀ ਲੈਂਥ ਹੈ, ਉਹ ਵੀ ਬਾਈ ਜੀ ਲੈਂਥ ਪੂਰੀ ਹੋਊਗੀ ਇਹਦੀ। ਇਹਦਾ ਰੇਟ ਕੁੱਲ 2 ਗਜ ਨਾਲ ਮਿਣ ਕੇ ਲੈ ਸਕਦਾ ਬਾਈ ਜੀ, 3.5 ਮੀਟਰ ਲੈਂਥ ਦੇਵਾਂਗੇ, ਨਾਲ ਸਟਾਲ ਹੈ ਬਾਈ ਜੀ। ਕੁੱਲ 425 ਰੁਪਿਆ ਰੇਟ ਹੈ। ਸਾਰੇ ਹੀ ਮੇਰੇ ਭੈਣ ਭਰਾ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਹੈ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀ ਜੀ ਆਪਣਾ। ਤੇ ਜਿਹੜਾ ਇਹ ਪਿੰਡ ਹੈ ਬਾਈ ਜੀ, ਮੌੜ ਮੰਡੀ ਦੇ ਕੋਲੇ ਰਹਿੰਦਾ ਪਿੰਡ maiser khana। ਆ ਬਾਈ ਜੀ ਆਪਣਾ ਪੂਰਾ ਵਧੀਆ ਫੇਮਸ ਬੋਰਡ ਹੈ ਜੀ ਇਹ, ਇਹੀ ਰੰਗ ਆਪਣੇ ਹੁੰਦਾ ਜੀ। Manjinder cloth house ਦਾ ਬੋਰਡ ਆਪਣੇ ਬਾਰ 'ਚ ਲੱਗਿਆ ਹੋਇਆ ਜੀ, ਇਹ ਪੱਕੀ ਨਿਸ਼ਾਨੀ ਹੈ। ਤੇ ਬਾਈ ਜੀ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਵਧੀਆ ਫੇਮਸ ਵੀਡੀਓ ਆ ਬਾਈ ਜੀ, ਪੂਰੀ ਗੌਰ ਨਾਲ ਸੁਣਿਓ। ਤੇ ਜਿਵੇਂ ਵੈਲਵਟ ਹੈ, ਕੋਟਰੇਜ ਹੈ ਤੇ ਅਲਪਾਈਨ ਹੈ, ਇਹ ਮਾਲ ਲੈ ਕੇ ਆਏ ਆ ਖਾਸ ਕਰ ਦੁਕਾਨਦਾਰਾਂ ਵਾਸਤੇ ਬਾਈ ਜੀ। ਦੁਕਾਨਦਾਰ ਪੂਰੇ ਬਾਈ ਜੀ ਪ੍ਰੇਮ ਨਾਲ ਸੁਣਿਓ, ਗੌਰ ਨਾਲ ਦੇਖਿਓ ਰੇਟ ਬਾਈ ਜੀ, ਕੀ ਰੇਟ ਲੱਗਣਗੇ, ਕੀ ਕੁਆਲਿਟੀ ਹੈ। ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਦਿੰਦੇ ਆ ਬਾਈ ਜੀ। ਤੇ ਇੱਕ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਸਾਨੂੰ ਵੀ ਮਾਣ ਹੁੰਦਾ ਬਾਈ ਜੀ ਜਿਹੜਾ ਜਦੋਂ ਸ਼ੇਅਰ ਸਬਸਕ੍ਰਾਈਬ ਕਰਦੇ ਹੋ ਤੇ ਸਾਡਾ ਵੀ ਹੌਸਲਾ ਵੱਧਦਾ ਇਸ ਗੱਲ ਤੇ, ਤੁਹਾਨੂੰ ਵਧੀਆ ਵਧੀਆ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਆ ਬਾਈ ਜੀ। ਗੌਰ ਨਾਲ ਸੁਣਿਓ, ਵਧੀਆ ਕੁਆਲਿਟੀ ਦਿਖਾਵਾਂਗੇ ਤੁਹਾਨੂੰ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਬਾਈ ਜੀ। ਪਹਿਲਾਂ ਤਾਂ ਆਪਾਂ ਜਿਹੜਾ ਆਹ ਦੱਸਦੇ ਆ ਤੁਹਾਨੂੰ ਬਾਈ ਜੀ ਕਿ ਪ੍ਰਗਤੀ ਦਾ ਮਾਲ ਹੈ ਜੀ, ਚੈੱਕ ਕਰ ਲਓ ਸਮਾਰ ਕੇ, ਪ੍ਰਗਤੀ ਦਾ ਮਾਲ ਹੈ। ਬਹੁਤ ਹੀ ਵਧੀਆ ਅਲਪਾਈਨ ਦਾ ਕੱਪੜਾ ਹੈ, ਮੋਟਾ। ਦੇਖੋ ਬਾਈ ਜੀ, ਗੌਰ ਨਾਲ ਚੈੱਕ ਕਰੋ। ਪਹਿਲਾਂ ਤੁਹਾਨੂੰ ਸਟਾਲ ਦਿਖਾਉਣਾ ਬਾਈ ਜੀ, ਕਿੰਨਾ ਸੋਹਣਾ ਸਟਾਲ ਆ। ਦੇਖੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਾਇਆ ਇਹ ਤੇ, ਤੇ ਪੂਰਾ ਵਧੀਆ ਫੁੱਲ ਸਾਈਜ਼ ਹੈ ਤੇ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਪੂਰਾ ਵਧੀਆ ਐ ਮੁਲਾਇਮ ਕੱਪੜਾ ਹੈ। ਉਹ ਨਹੀਂ ਹੈਗਾ ਬਾਈ ਜੀ ਵੀ ਕੱਪੜਾ ਨਿਕੰਮਾ ਹੋਊ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਤੇ ਇਹਦੇ ਨਾਲ ਬਾਈ ਜੀ ਆਹ ਦੇਖੋ, ਆਹ ਬਣਾਇਆ ਦਿੱਤਾ, ਦੇਖੋ ਇਹਦੇ ਨਾਲ ਬਾਈ ਜੀ ਜਿਹੜੀ ਕਮੀਜ਼ ਹੈ ਤੇ ਜਿਹੜਾ ਅਲਪਾਈਨ ਦਾ ਨਾਲ ਦਿੱਤਾ ਹੈ ਬਾਟਮ ਦਾ ਕੱਪੜਾ, ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਬਾਟਮ ਦਾ ਦੇਖੋ, ਚੈੱਕ ਕਰੋ, ਪ੍ਰਗਤੀ ਦਾ ਮਾਲ ਹੈ ਜੀ, ਕੋਈ ਦੇਸੀ ਮਾਲ ਨਹੀਂ ਹੈਗਾ, ਇੱਕ ਨੰਬਰ ਕੁਆਲਿਟੀ ਦਾ ਮਾਲ ਹੈ। ਦੇਖੋ ਕੁਆਲਿਟੀ ਚੈੱਕ ਕਰੋ, ਕੱਪੜਾ ਦੇਖੋ ਕਿੰਨਾ ਮੁਲਾਇਮ ਹੈ ਬਾਈ ਜੀ, ਬਹੁਤ ਸੋਹਣਾ ਕੱਪੜਾ ਇਹ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਬਾਈ ਜੀ ਰੰਗ ਖੋਲ ਕੇ। ਆਪਣੇ ਕੋਲੇ ਰੰਗ ਇਹਦੇ ਬਾਈ ਜੀ ਬਹੁਤ ਜ਼ਿਆਦਾ ਰੰਗ ਪਏ ਆਪਣੇ ਕੋਲੇ, ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ। ਇਹ ਤਾਂ ਤੁਹਾਨੂੰ ਕੱਲਾ ਆਪਾਂ ਇੱਕ ਫੁੱਲ ਜਿਹੇ ਵਾਲਾ ਖੋਲ ਕੇ ਦਿਖਾਉਣਾ ਤੁਹਾਨੂੰ ਮੈਂ। ਰੰਗ ਆਪਣੇ ਕੋਲੇ ਬਹੁਤ ਜ਼ਿਆਦਾ ਪਏ ਆ ਇਹਦੇ ਵਿੱਚ, ਜਿੰਨੇ ਮਰਜ਼ੀ ਰੰਗ ਲੈ ਲਿਓ। ਡਿਜ਼ਾਈਨ ਤੇ ਰੰਗਾਂ ਦੀ ਤਾਂ ਬਾਈ ਜੀ ਕੋਈ ਕਮੀ ਨਹੀਂ ਹੈਗੀ ਆਪਣੇ ਕੋਲੇ। ਇਹ ਚੈੱਕ ਕਰੋ, ਪਹਿਲਾਂ ਸਟਾਲ ਦੇਖੋ ਬਾਈ ਜੀ, ਕਿੱਡਾ ਸੋਹਣਾ ਤੇ ਕਿੱਡਾ ਵਧੀਆ ਕੁਆਲਿਟੀ ਦਾ ਸਟਾਲ ਹੈ। ਵਧੀਆ ਵਾਜਬ ਰੇਟ ਹੈ ਬਾਈ ਜੀ, ਰੇਟ ਵੀ ਕੋਈ ਬਾਹਲਾ ਨਹੀਂ ਹੈਗਾ। ਦੁਕਾਨਦਾਰ ਮੇਰੇ ਭਰਾਵਾਂ ਵਾਸਤੇ ਬਹੁਤ ਹੀ ਵਧੀਆ ਤੋਹਫੇ ਦੀ ਵੀਡੀਓ ਹੈ ਬਾਈ ਜੀ। ਗੌਰ ਨਾਲ ਚੈੱਕ ਕਰਿਓ, ਦੇਖਿਓ ਸਮਾਰ ਕੇ ਤੇ ਰੇਟ ਦੇਖਿਓ ਕੀ ਰੇਟ ਲੱਗਦਾ ਤੇ ਕੀ ਕੁਆਲਿਟੀ ਹੈ। ਕੁਆਲਿਟੀ ਵੀ ਪੂਰੀ ਵਧੀਆ ਬਾਈ ਜੀ, ਕੋਈ ਲਾਂਭੇ ਵਾਲੀ ਆਈਟਮ ਨਹੀਂ ਹੈਗੀ ਇਹ ਵੀ ਲਾਂਭਾ ਆਊਗਾ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਕੁਆਲਿਟੀ ਦੇਖੋ। ਤੇ ਆਹ ਅਲਪਾਈਨ ਦਾ ਨਾਲ ਆ ਗਿਆ ਆਪਣਾ ਬਾਟਮ। ਇਹਦੇ ਤੁਹਾਨੂੰ ਆ ਬਾਈ ਜੀ ਹੁਣ ਤੁਹਾਨੂੰ ਰੰਗ ਹੋਰ ਦਿਖਾਉਣਾ। ਆਹ ਰੰਗ ਦੇਖੋ ਸਾਰੇ ਬਾਈ ਜੀ, ਇਹਦੇ ਵਿੱਚ ਰੰਗ ਤੁਹਾਨੂੰ ਮੈਂ ਵਾਰ-ਵਾਰ ਦੱਸਿਆ ਵੀ ਆਪਣੇ ਕੋਲ ਰੰਗਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਰੰਗ ਲੈ ਲਿਓ ਬਾਈ ਜੀ। ਦੇਖੋ, ਚੈੱਕ ਕਰੋ, ਆਹ ਦੇਖੋ ਸਟਾਲ ਦੇਖੋ ਬਾਈ ਜੀ ਕਿੱਡਾ ਖੁੱਲਾ ਤੇ ਵਧੀਆ ਸੋਹਣਾ, ਪ੍ਰਿੰਟ ਦੇਖੋ ਕਿੰਨੇ ਸੋਹਣੇ ਹੈਗੇ, ਰੰਗ ਦੇਖੋ ਕਿੱਡੇ ਵਧੀਆ ਰੰਗ ਹੈ, ਵਧੀਆ ਗੂੜੇ ਫਿੱਕੇ ਸਾਰੇ ਰੰਗ ਹੈਗੇ ਬਾਈ ਜੀ ਆਪਣੇ ਕੋਲੇ। ਤੇ ਆਹ ਦੇਖੋ ਬਾਈ ਜੀ ਬਾਟਮ ਨਾ, ਕਮੀਜ਼ ਦਾ ਕੱਪੜਾ ਦਿਖਾਉਣੇ ਬਾਈ ਤੁਹਾਨੂੰ। ਆਹ ਦੇਖੋ ਕਮੀਜ਼ ਦਾ ਕੱਪੜਾ ਹੈ, ਆਹ ਦੇਖੋ ਚੈੱਕ ਕਰੋ ਕਿੰਨਾ ਸੋਹਣਾ ਬਾਈ ਜੀ, ਦੇਖੋ ਕੁਆਲਿਟੀ ਚੈੱਕ ਕਰੋ ਕਿੰਨਾ ਸੋਹਣਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ। ਤੇ ਆਹ ਆ ਗਿਆ ਬਾਈ ਜੀ ਬਾਟਮ ਦਾ ਕੱਪੜਾ ਨਾਲ ਪੂਰਾ ਬਾਈ ਜੀ, ਫੁੱਲ ਸਾਈਜ਼ ਹੈ, ਕੋਈ ਸਾਈਜ਼ ਦੀ ਕਮੀ ਨਹੀਂ ਇਹਦੀ ਤੇ ਕੋਈ ਬਾਈ ਜੀ ਇਹਦੀ ਉਹ ਕਮੀ ਨਹੀਂ ਹੈਗੀ ਵੀ ਵਜਨ ਘੱਟ ਹੋਊਗਾ ਜਾਂ ਬਾਈ ਜੀ ਲੈਂਥ ਛੋਟੀ ਹੋਊ, ਉਹ ਕੋਈ ਕਮੀ ਨਹੀਂ ਬਾਈ ਇਹਦੇ 'ਚ। ਕੱਪੜਾ ਇੱਕ ਨੰਬਰ ਪ੍ਰਗਤੀ ਦਾ ਕੱਪੜਾ ਬਾਈ ਜੀ, ਕੱਪੜਾ ਵੀ ਕੰਪਨੀ ਦਾ ਬਾਈ ਜੀ, ਦੇਸੀ ਨਹੀਂ ਹੈਗਾ ਕੋਈ। ਤੇ ਆਹ ਦੇਖੋ ਦੂਜਾ ਡਿਜ਼ਾਈਨ ਬਾਈ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਆ ਬਾਈ ਜੀ, ਚੈੱਕ ਕਰੋ। ਅਲਪਾਈਨ ਦੇ ਵਧੀਆ ਮੋਟੇ ਕੱਪੜੇ ਆ ਬਾਈ ਜੀ, ਮੋਟੇ ਸ਼ਾਲ ਦੇ ਨਾਲ, ਨਾਲ ਬਾਟਮਾਂ ਨਾਲ ਬਾਈ ਜੀ, ਕੁਆਲਿਟੀ ਕੱਪੜਾ ਇੱਕ ਨੰਬਰ ਕੁਆਲਿਟੀ ਦਾ, ਦੇਖੋ ਚੈੱਕ ਕਰੋ। ਤੇ ਆਹ ਦੇਖੋ ਬਾਈ ਜੀ, ਕੁਆਲਿਟੀ ਬਹੁਤ ਅੱਛੀ ਹੈ ਬਾਈ ਜੀ ਇਹਦੀ। ਇਹ ਆਹ ਦੇਖੋ ਬਾਈ ਜੀ, ਚੈੱਕ ਕਰੋ, ਤੇ ਚੈੱਕ ਕਰੋ, ਦੇਖੋ ਬਾਈ ਕੁਆਲਿਟੀ ਚੈੱਕ ਕਰੋ ਭਲਾ ਕਿੰਨਾ ਸੋਹਣਾ ਬਾਈ ਜੀ। ਦੇਖੋ ਡਿਜ਼ਾਈਨ ਦੇਖੋ ਬਾਈ ਜੀ ਕਿੰਨਾ ਸੋਹਣਾ ਬਣਾਇਆ, ਨਾਲ ਆਹ ਪੱਟੀ ਲਾਈ ਹੈ ਬਾਈ ਗਲੇ ਤੇ, ਬਹੁਤ ਸੋਹਣੀ ਪੱਟੀ ਲੱਗੀ ਹੋਈ ਹੈ ਤੇ ਪੂਰਾ ਵਧੀਆ ਡਿਜ਼ਾਈਨ ਹੈ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਬਾਈ ਇਹ 10 ਸੂਟ ਇਕੱਠੇ ਚੱਕ ਸਕਦਾ, 550 ਰੁਪਿਆ ਰੇਟ ਹੈ ਬਾਈ ਜੀ ਇਹਦਾ, ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਬਹੁਤ ਵਧੀਆ ਬਾਈ ਜੀ। ਸਸਤਾ ਵੀ ਜਿੰਨਾ ਮਰਜ਼ੀ ਲੈ ਲਿਓ, ਆਪਣੇ ਕੋਲ ਸਸਤੇ ਬਹੁਤ ਪਏ ਆ, 300, 350, ਪਰ ਇਹ ਪ੍ਰਗਤੀ ਦਾ ਸੂਟ ਹੈ ਬਾਈ ਜੀ, 550 ਰੁਪਿਆ ਰੇਟ ਹੈ। ਜਿਹੜਾ ਕੋਈ ਇਕੱਠੇ 10 ਸੂਟ ਲੈਂਦਾ ਉਹਦੇ ਵਾਸਤੇ ਬਾਈ ਜੀ 550 ਰੁਪਿਆ ਰੇਟ ਹੈ ਕੁੱਲ। ਤੇ ਡਿਜ਼ਾਈਨ ਬਾਈ ਜੀ ਬਹੁਤ ਜ਼ਿਆਦਾ ਪਏ ਆਪਣੇ ਕੋਲ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਬਹੁਤ ਵਧੀਆ ਕੁਆਲਿਟੀ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਆਪਣੇ ਕੋਲ ਫੁੱਲ ਮਾਲ ਆ ਬਾਈ ਜੀ। 10 ਸੂਟਾਂ ਦੇ ਬਾਈ ਜੀ 550 ਰੁਪਿਆ ਰੇਟ ਲਾਇਆ ਹੋਇਆ ਆਪਣਾ, ਪਤਾ ਇਕੱਠੇ 10 ਸੂਟਾਂ ਦੇ ਦੀ ਸਕੀਮ ਆ ਬਾਈ ਜੀ ਇਹਦੀ। ਹੁਣ ਬਾਈ ਜੀ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਵੈਲਵਟ। ਵੈਲਵਟ ਜਿਹੜੀ ਆਪਣੇ ਕੋਲੇ ਪੂਰੀ ਵਧੀਆ ਡਿਜੀਟਲ ਪ੍ਰਿੰਟ ਆ ਬਾਈ ਜੀ ਇਹਦਾ।
ਚੈੱਕ ਕਰ ਲਿਓ ਸਮਾਰ ਕੇ ਬਾਈ ਜੀ, ਤੁਹਾਨੂੰ ਵੀਡੀਓ 'ਚ ਵੀ ਪਤਾ ਲੱਗੂਗਾ। ਡਿਜੀਟਲ ਪ੍ਰਿੰਟ ਆ, ਪੂਰਾ ਵਧੀਆ ਕੁਆਲਿਟੀ ਦਾ। ਆ ਦੇਖੋ ਜੀ, ਕੋਈ ਮਾੜਾ ਨਹੀਂ ਹੈਗਾ ਵੀਰ ਜੀ, ਮਾੜਾ ਨਹੀਂ ਪ੍ਰਿੰਟ ਹੈਗਾ। ਜੇ ਕੋਈ ਕਹੇ ਵੀ ਇਹ ਮਾੜਾ, ਇੱਕ ਬਾਈ ਆਮ ਦੇਸੀ ਆਉਂਦੀ ਆ, ਉਹ ਚੀਜ਼ ਹੈ ਨਹੀਂ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਤੇ ਪੂਰੀ ਵਧੀਆ ਲੈਂਥ ਹੈ ਬਾਈ, ਪੂਰੀ ਲੈਂਥ ਦੇਵਾਂਗੇ, ਕੋਈ ਲੈਂਥ ਨਹੀਂ ਘੱਟ ਹੈਗੀ। ਇਹ ਆਹ ਬਾਟਮ ਦਾ ਕੱਪੜਾ ਆ ਗਿਆ ਬਾਈ ਜੀ ਇਹਦਾ। ਜਿੰਨੀ ਲੈਂਥ ਹੁੰਦੀ ਹੈ ਬਾਈ ਜੀ, ਉਨੀ ਲੈਂਥ ਪੂਰੀ ਹੈ ਇਹਦੀ। ਇਹ ਆ ਚੱਕੋ ਜੀ, ਆਹ ਦੇਖੋ, ਆਹ ਕੱਪੜਾ ਬਾਟਮ ਦਾ ਆ ਗਿਆ। ਬਹੁਤ ਹੀ ਵਧੀਆ ਕੁਆਲਿਟੀ ਹੈ ਜੀ। ਵੈਲਵਟ ਹੈ ਜੀ, 9000 ਵੈਲਵਟ ਜਿਹਨੂੰ ਆਪਾਂ ਕਹਿੰਦੇ, ਉਹ ਚੀਜ਼ ਹੈ ਜੀ। ਬਹੁਤ ਵਧੀਆ ਕੁਆਲਿਟੀ ਹੈ, ਪੂਰੀ ਵਧੀਆ ਕੁਆਲਿਟੀ ਹੈ ਇਹ। ਇਹ ਆਹ ਦੇਖੋ ਬਾਈ ਜੀ, ਡਿਜ਼ਾਈਨ ਆਪਣੇ ਕੋਲੇ ਬਹੁਤ ਪਏ ਹੈ। ਇੱਥੇ ਤਾਂ ਬਾਈ ਜੀ ਡਿਜ਼ਾਈਨ ਪੂਰੇ ਲੱਗਦੇ ਨਹੀਂ ਹੈਗੇ, ਆਪਾਂ ਤਾਂ ਨਹੀਂ ਲਾ ਸਕਦੇ। ਲੋੜ ਜਿੰਨੀ ਹੈ, ਭਾਵੇਂ ਬਾਈ ਜੀ 1000 ਸੂਟ ਲੈ ਲਓ ਇਕੱਠਾ, 1000 ਸੂਟ ਵੀ ਮਿਲ ਜੂ ਬਾਈ ਜੀ। ਆਪਣੇ ਕੋਲੇ ਹੋਲਸੇਲ ਦਾ ਕੰਮ ਹੈ, ਕੋਈ ਆਪਾਂ ਇੱਕ ਦੋ ਸੂਟਾਂ ਵਾਲੀ ਗੱਲ ਨਹੀਂ ਕਰਦੇ ਬਾਈ ਜੀ। ਜੇ ਕਿਸੇ ਦੁਕਾਨਦਾਰ ਨੂੰ ਤਾਂ ਬਹੁਤ ਜ਼ਿਆਦਾ ਪੜਤਾ ਲਵਾਉਣੇ ਆਪਾਂ, ਦੁਕਾਨਦਾਰਾਂ ਵਾਸਤੇ ਸਪੈਸ਼ਲ ਰੇਟ ਆ ਬਾਈ ਜੀ। ਆਹ ਬਾਟਮ ਬਾਈ ਜੀ ਚੈੱਕ ਕਰੋ ਜੀ। ਡਿਜ਼ਾਈਨ ਬਾਈ ਜੀ ਡਿਜੀਟਲ ਪ੍ਰਿੰਟ ਹੈ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ, ਇੱਕ ਨੰਬਰ ਕੁਆਲਿਟੀ ਹੈ ਇਹਦੀ। ਇਹ ਆਹ ਦੇਖੋ, ਪ੍ਰਿੰਟ ਦੇਖੋ ਬਾਈ ਜੀ, ਕਿੰਨੇ ਸੋਹਣੇ ਪ੍ਰਿੰਟ ਹੈ ਇਹਦੇ। ਇਹ ਚੈੱਕ ਕਰੋ, ਲੈ ਦੇਖੋ ਬਾਈ ਜੀ, ਐ ਬਾਈ ਜਗਦਾ ਜਮਾ ਸੂਟ, ਕੁਆਲਿਟੀ ਚੈੱਕ ਕਰੋ ਬਾਈ ਜੀ। ਡਿਜੀਟਲ ਪ੍ਰਿੰਟ ਹੈ ਬਾਈ ਜੀ, ਵੈਲਵਟ ਦੇ ਸੂਟ ਹੈ। ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ। 10 ਸੂਟਾਂ ਤੇ ਬਾਈ ਜੀ ਸਕੀਮ ਹੈ, ਜਿਹੜਾ ਕੋਈ 10 ਸੂਟ ਇਕੱਠੇ ਚੱਕ ਲੂ ਬਾਈ ਜੀ, ਬਹੁਤ ਹੀ ਰਿਆਇਤ ਹੈ। ਕੋਈ ਵਿਆਹ ਸ਼ਾਦੀਆਂ ਵਾਸਤੇ ਲੈਣਾ ਕਿਸੇ ਨੇ ਜਾਂ ਕਿਸੇ ਦੁਕਾਨਦਾਰ ਨੇ ਲੈਣਾ, ਉਹਦੇ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਲੈਸ ਹੈ। ਇਹ ਕਰੋ ਚੈੱਕ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੱਡੇ ਕਿੱਡੇ ਸੋਹਣੇ ਡਿਜ਼ਾਈਨ ਪਿਆ ਬਾਈ ਜੀ, ਦੇਖੋ। ਇਹ ਆ ਆ ਗਈ ਨਾਲ ਬਾਟਮ ਬਾਈ ਜੀ ਦੀ। ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ ਬਾਈ ਜੀ ਦੀ। ਕੱਲੇ ਕੱਲਾ ਡਿਜ਼ਾਈਨ ਬਾਈ ਜੀ ਸੋਹਣਾ, ਦੇਖੋ, ਕਰੋ ਚੈੱਕ ਬਾਈ ਜੀ। ਕੱਲਾ ਕੱਲਾ ਕੀ ਡਿਜ਼ਾਈਨ ਦੱਸੀਏ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਆਪਣੇ ਕੋਲ ਡਿਜ਼ਾਈਨ ਬਹੁਤ ਸੋਹਣੇ ਨੇਗੇ। ਜਿੰਨੀ ਲੋੜ ਆ ਬਾਈ ਜੀ ਕੁਆਂਟੀਟੀ, ਉਨੀ ਮਾਲ ਲੈ ਸਕਦਾ। ਦੇਖੋ ਬਾਈ ਜੀ, ਇਹ ਬਾਈ ਜੀ ਜਿਹੜਾ ਇਹ ਕੱਪੜਾ ਬਾਈ ਜੀ ਵੈਲਵਟ ਦਾ ਕੱਪੜਾ ਹੈ, ਮੈਚਿੰਗ ਕੱਪੜਾ ਹੈ ਬਾਈ ਜੀ। ਜਿਹੜੀ ਇਹਦੀ ਲੈਂਥ ਹੈ, ਉਹ ਵੀ ਬਾਈ ਜੀ ਲੈਂਥ ਪੂਰੀ ਹੋਊਗੀ ਇਹਦੀ। ਇਹਦਾ ਰੇਟ ਕੁੱਲ 200 ਰੁਪਿਆ ਰੇਟ ਹੈ ਬਾਈ ਜੀ। ਸੂਟ 10 ਲੈਣੇ ਪੈਣਗੇ, ਰੇਟ ਕੁੱਲ 200 ਰੁਪਿਆ ਬਾਈ ਜੀ। ਚੈਲੰਜ ਹੈ ਰੇਟ ਦਾ, ਫੁੱਲ ਜ਼ਿੰਮੇਵਾਰੀ ਹੈ। ਜਿਹੜਾ ਇਹ ਕੱਪੜਾ ਬਾਈ ਜੀ, ਇਹ ਡਿਜੀਟਲ ਪ੍ਰਿੰਟ ਹੈ, ਪੂਰਾ ਸੋਹਣਾ ਪ੍ਰਿੰਟ ਹੈ ਇਹਦਾ। ਉਹ ਨਹੀਂ ਹੈਗਾ ਵੀ ਇੱਕ ਤਾਂ ਖੱਟਾ ਜਿਹਾ ਮਾਲ ਆਉਂਦਾ ਬਾਈ ਜੀ, ਉਹ ਮਾਲ ਨਹੀਂ ਹੈਗਾ, ਪੂਰਾ ਸੋਹਣਾ ਮਾਲ ਆ। ਜਿਹੜਾ ਬੰਦਾ ਇਹਦੇ 10 ਸੂਟ ਲੈ ਲੂਗਾ, 10 ਸੂਟਾਂ ਦਾ ਰੇਟ ਹੈ ਬਾਈ ਜੀ ਕੁੱਲ 200 ਰੁਪਿਆ। ਕੱਲੇ ਕੱਲੇ ਸੂਟ ਦਾ ਰੇਟ ਨਹੀਂ ਬਾਈ ਜੀ, 10 ਸੂਟਾਂ ਦਾ ਰੇਟ ਹੈ। ਜਿਹੜਾ ਕੋਈ ਕੱਲਾ ਸੂਟ ਲਊਗਾ, ਉਹ ਮਾੜਾ ਬਾਈ ਵਧਾ ਕੇ ਹੁੰਦਾ ਹੈ, ਪਹਿਲਾਂ ਦੱਸ ਦਿੰਦੇ ਬਾਈ ਜੀ। ਆ ਜਾਓ ਬਾਈ ਜੀ, ਗਾਹਾਂ ਆ ਜਾਓ। ਜਿਹੜਾ ਸੂਟ ਬਾਈ ਜੀ ਆਹ ਆ ਗਿਆ ਆਪਣੇ ਕੋਲੇ, ਇਹ ਵੀ ਵੈਲਵਟ ਹੈ, ਇਹ ਨਾਲ ਸਟਾਲ ਆ ਗਿਆ ਬਾਈ ਜੀ।
ਇਹਦੀ ਕੁਆਲਿਟੀ ਚੈੱਕ ਕਰੋ ਵੈਲਵਟ ਦੀ ਬਾਈ ਜੀ, ਉਹਦੇ ਤੋਂ ਵੀ ਸਿਰਾ ਬਾਈ ਜੀ। ਚੈੱਕ ਕਰੋ ਬਾਈ ਜੀ ਕੁਆਲਿਟੀ ਬੰਨੀਓ ਬਾਈ ਜੀ, ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਕੁਆਲਿਟੀ ਕਿਵੇਂ। ਕੁਆਲਿਟੀ ਇੱਕ ਨੰਬਰ ਸਿਰੇ ਦੀ ਕੁਆਲਿਟੀ ਹੈ ਜੀ। ਨਾਲ ਇਹਦੇ ਸਟਾਲ ਆ ਗਿਆ ਜੀ। ਇਹ ਵੈਲਵਟ ਹੈ ਜੀ, ਨਾਲ ਦੇਖੋ ਸਟਾਲ, ਦੇਖੋ ਕਿੰਨਾ ਸੋਹਣਾ ਸਟਾਲ ਹੈ ਜੀ। ਚੱਕੋ, ਚੈੱਕ ਕਰੋ ਜੀ, ਇਹ ਦੇਖੋ ਜੀ ਸਟਾਲ ਬਾਈ ਜੀ, ਬਹੁਤ ਵਧੀਆ ਸਟਾਲ ਹੈ, ਫੁੱਲ ਸਾਈਜ਼ ਹੈ, ਪੂਰਾ ਵਧੀਆ ਕੁਆਲਿਟੀ ਦਾ ਸਟਾਲ ਹੈ ਜੀ। ਦੇਖੋ, ਚੈੱਕ ਕਰੋ। ਆਹ 3.5 ਮੀਟਰ ਦੀ ਕੱਟ ਹੈ ਬਾਈ ਜੀ, ਪੂਰੀ ਗਜ਼ ਨਾ ਅਗਲਾ ਬਾਈ ਮਿਣ ਕੇ ਲੈ ਕੇ ਜਾਓ। 3.5 ਮੀਟਰ ਦੀ ਕੱਟ ਹੈ ਪੂਰੀ ਜਮਾ, 3.5 ਮੀਟਰ ਦੀ ਕੱਟ ਹੈ। ਨਾਲ ਆਹ ਬਾਈ ਜੀ ਸਟਾਲ ਹੈ। ਆਹ ਦੇਖੋ ਬਾਈ ਜੀ, ਆਹ ਚੈੱਕ ਕਰੋ ਸਮਾਰ ਕੇ, ਕੱਪੜੇ ਦੀ ਕੁਆਲਿਟੀ ਚੈੱਕ ਕਰੋ ਤੇ ਕੱਪੜਾ ਚੈੱਕ ਕਰੋ। ਦੇਖੋ ਬਾਈ ਜੀ, ਕਿੰਨਾ ਵਧੀਆ ਸੋਹਣਾ ਕੁਆਲਿਟੀ ਕੱਪੜੇ ਦੀ। ਨਾਲ ਬਾਈ ਜੀ ਸਟਾਲ ਹੈ, ਵੈਲਵਟ ਦਾ ਕੱਪੜਾ ਹੈ ਬਾਈ ਜੀ ਇਹ। ਆਹ ਦੇਖੋ, ਇਹ ਆਹ ਸਟਾਲ ਹੈ ਬਾਈ ਜੀ ਦਾ, ਚੈੱਕ ਕਰੋ ਸਟਾਲ ਦੀ ਬਾਈ ਜੀ, ਬਹੁਤ ਸੋਹਣਾ ਕੱਪੜਾ ਹੈ ਸਟਾਲ ਦਾ, ਬਹੁਤ ਹੀ ਸੋਹਣਾ ਸਟਾਲ ਹੈ, ਇੱਕ ਨੰਬਰ ਦੀ ਕੁਆਲਿਟੀ ਹੈ। ਇਹਦੇ ਵਿੱਚ ਵੀ ਆਪਣੇ ਕੋਲ ਰੰਗ ਬਾਈ ਜੀ ਬਹੁਤ ਜ਼ਿਆਦਾ ਰੰਗ ਪੈਣਗੇ। ਇੱਕ ਨੰਬਰ ਕੁਆਲਿਟੀ ਦੇ ਕੱਪੜਾ ਬਾਈ ਜੀ, ਰੰਗ ਹੀ ਆਪਣੇ ਕੋਲ ਜਿੰਨੇ ਤੁਸੀਂ ਕਹੋਗੇ ਰੰਗ ਬਹੁਤ ਜ਼ਿਆਦੇ ਹੈ। ਕੱਲਾ ਕੱਲਾ ਰੰਗ ਦਿਖਾਉਣ ਦੇ ਨਾਲ ਤਾਂ ਬਾਈ ਜੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਤੁਹਾਨੂੰ ਮੇਨ ਮੇਨ ਦਿਖਾਉਣੇ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਸਟਾਲ ਦੀ, ਕਿੰਨਾ ਵਧੀਆ ਕੁਆਲਿਟੀ ਹੈ ਬਾਈ ਜੀ, ਕਿੰਨਾ ਵਧੀਆ ਰੰਗ ਹੈ, ਡਿਜ਼ਾਈਨ ਹੈ ਬਹੁਤ ਸੋਹਣਾ, ਇੱਕ ਨੰਬਰ ਡਿਜ਼ਾਈਨ ਹੈ, ਇੱਕ ਨੰਬਰ ਰੰਗ ਹੈ ਬਾਈ ਜੀ ਇਹਦਾ। ਦੇਖੋ, ਚੈੱਕ ਕਰੋ, ਆਹ ਦੇਖ ਲਓ ਬਾਈ ਜੀ, ਇਹ ਕਰੋ ਚੈੱਕ। ਇਹ ਆਹ ਦਾ ਸਟਾਲ ਆ ਬਾਈ ਜੀ। ਸਟਾਲ ਵੀ ਬਹੁਤ ਸੋਹਣਾ ਬਾਈ ਜੀ, ਵਧੀਆ ਸਟਾਲ ਆ, ਫੁੱਲ ਸਾਈਜ਼ ਹੈ ਬਾਈ ਜੀ। ਇਹ ਬਾਈ ਜੀ ਵੈਲਵਟ ਦਾ ਸਟਾਲ ਹੈ, ਨਾਲ ਸਟਾਲ ਦੇ ਬਾਈ ਜੀ 3.5 ਮੀਟਰ ਦੀ ਕੱਟ ਦੇਵਾਂਗੇ, ਪੂਰਾ ਫੁੱਲ ਸਾਈਜ਼ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ 10 ਸੂਟ ਇਕੱਠੇ ਚੱਕ ਸਕਦਾ ਹੈ। ਕੁੱਲ 425 ਰੁਪਿਆ ਰੇਟ ਹੈ ਬਾਈ ਜੀ ਇਹਦਾ, ਫੁੱਲ ਚੈਲੰਜ ਹੈ, ਰੇਟ ਦੀ ਜ਼ਿੰਮੇਵਾਰੀ ਹੈ ਬਾਈ ਜੀ। ਇੱਕ ਜਿਹੜਾ ਕੋਈ ਰੇਟ ਘੱਟ ਦਿੰਦਾ ਬਾਈ ਜੀ, ਲੈਂਥ ਜ਼ਰੂਰ ਚੈੱਕ ਕਰ ਲਿਆ ਕਰੋ, ਲੈਂਥ ਘਟੂਗੀ ਉਹਦੀ, ਪਰ ਆਪਣੀ ਲੈਂਥ ਅਗਲਾ ਗਜ਼ ਨਾ ਮਿਣ ਕੇ ਲੈ ਸਕਦਾ ਬਾਈ ਜੀ। 3.5 ਮੀਟਰ ਲੈਂਥ ਦੇਵਾਂਗੇ, ਨਾਲ ਸਟਾਲ ਹੈ ਬਾਈ ਜੀ। ਕੁੱਲ 425 ਰੁਪਿਆ ਰੇਟ ਹੈ 10 ਸਟੋਲਾਂ ਦੇ ਇਕੱਠੇ ਬਾਈ, 10 ਸੂਟਾਂ ਦਾ ਇਕੱਠਾ ਰੇਟ ਹੈ ਬਾਈ ਜੀ ਇਹ। ਜੇ ਕੋਈ ਕੱਲਾ ਕੱਲਾ ਸੂਟ ਲੈਣਾ ਚਾਹੇ ਬਾਈ ਜੀ, ਕੱਲਾ ਕੱਲਾ ਵੀ ਮਿਲ ਜੂਗਾ, ਪਰ ਮਾੜਾ ਮੋਟਾ ਰੇਟ ਦਾ ਫਰਕ ਪਊ ਬਾਈ ਜੀ, ਉਹ ਥੋੜਾ ਘਣਾ ਰੇਟ ਵੱਧ ਜੂ ਬਾਈ ਜੀ ਕੱਲੇ ਕੱਲੇ ਸੂਟ ਤੇ। ਗਾਹਾਂ ਬਾਈ ਜੀ ਕੋਟਰੇਜ ਆ ਗਈ, ਬਹੁਤ ਸੋਹਣੀ ਆ। ਦੇਖੋ ਵੀਰੇ, ਪੂਰੀ ਵਧੀਆ ਕੁਆਲਿਟੀ ਦੀ ਕੋਟਰੇਜ ਹੈ।
ਆਲ ਓਵਰ ਸੂਟ ਹੈ ਬਾਈ ਜੀ, 3.5 ਮੀਟਰ ਦੀ ਕੱਟ ਦੇਵਾਂਗੇ ਜੀ, 1.5 ਮੀਟਰ ਦਾ ਪਣਾ ਹੋਊ ਬਾਈ ਜੀ। ਚੈੱਕ ਕਰ ਲਓ ਸਮਾਰ ਕੇ। ਆਹ ਡਿਜ਼ਾਈਨ ਦੇਖੋ ਬਾਈ ਜੀ, ਕਿੱਡਾ ਸੋਹਣਾ ਡਿਜ਼ਾਈਨ ਹੈ। ਪਿਓਰ ਕੋਟਰੇਜ ਹੈ ਜੀ, ਪਿਓਰ ਕੋਟਰੇਜ, ਆਲ ਓਵਰ ਦੀ ਕੋਟਰੇਜ ਹੈ। 3.5 ਮੀਟਰ ਦੀ ਕੱਟ, 1.5 ਮੀਟਰ ਦਾ ਪਣਾ ਬਾਈ ਜੀ ਤੇ 3.5 ਮੀਟਰ ਦੀ ਕੱਟ ਹੈ। ਪਿਓਰ ਦੀ ਕੋਟਰੇਜ ਆਲ ਓਵਰ ਬਾਈ ਜੀ। ਇੱਕ ਬਾਈ ਜੀ ਦਾਦੀ ਮਾਵਾਂ ਵਾਲੇ ਵੀ ਲੈ ਕੇ ਆਏ, ਗਾਹਕ ਦੀ ਮੰਗ ਸੀਗੀ ਬਾਈ ਜੀ। ਦੇਖੋ, ਚੈੱਕ ਕਰੋ, ਇਹਨਾਂ ਦੇ ਰੰਗ ਆਪਾਂ ਸਪੈਸ਼ਲ ਲੈ ਕੇ ਆਏ ਦਾਦੀ ਮਾਵਾਂ ਵਾਸਤੇ। ਉਹ ਕਹਿੰਦੇ ਸੀ ਸਾਡੇ ਵਾਸਤੇ ਰੰਗ ਬਾਹਲੇ ਗੂੜ੍ਹੇ ਨਹੀਂ ਚਾਹੀਦੇ, ਵੱਡਾ ਫੁੱਲ ਨਹੀਂ ਚਾਹੀਦਾ। ਸਪੈਸ਼ਲ ਲੈ ਕੇ ਆਏ ਬਾਈ ਜੀ ਛੋਟੇ ਫੁੱਲਾਂ ਵਾਸਤੇ, ਛੋਟੇ ਫੁੱਲਾਂ ਵਾਲਾ ਤੇ ਫਿੱਕੇ ਰੰਗ ਬਾਈ ਜੀ। ਆਹ ਕਰੋ ਚੈੱਕ, ਸਪੈਸ਼ਲ ਆਪਣੀਆਂ ਮਾਵਾਂ ਵਾਸਤੇ ਲੈ ਕੇ ਆਏ ਆ ਬਾਈ ਜੀ, ਫਿੱਕੇ ਰੰਗ, ਛੋਟੇ ਫੁੱਲ। ਇਹ ਕਰੋ ਚੈੱਕ ਬਾਈ ਜੀ। ਬਾਹਲਾ ਤਾਂ ਜ਼ਿਆਦੇ ਨਜਾਇਜ਼ ਵੱਡਾ ਫੁੱਲ ਲੋਟ ਨਹੀਂ ਆਉਂਦਾ ਤੇ ਛੋਟੇ ਫੁੱਲ ਸਪੈਸ਼ਲੀ ਲੈ ਕੇ ਆਏ ਆ ਬਾਬਾ ਮਾਵਾਂ ਵਾਸਤੇ। ਪਿਓਰ ਕੋਟਰੇਜ ਆ ਬਾਈ ਜੀ, ਦਰੀ ਵਰਗਾ ਮੋਟਾ ਕੱਪੜਾ ਪਿਆ ਇਹ ਸਿਆਲਾਂ ਵਾਸਤੇ ਸਪੈਸ਼ਲ। 3.5 ਮੀਟਰ ਦੀ ਕੱਟ ਆ ਬਾਈ ਜੀ ਤੇ 1.5 ਮੀਟਰ ਦਾ ਇਹਦਾ ਪਣਾ ਬਾਈ ਜੀ। ਇੱਕ ਆਹ ਦੇਖ ਲਓ ਬਾਈ ਜੀ, ਵੱਡਾ ਫਲਾਵਰ ਵੀ ਹੈਗੇ ਬਾਈ ਜੀ, ਛੋਟੇ ਫਲਾਵਰ ਵੀ ਹੈਗੇ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਤੇ ਆਲ ਓਵਰ ਕੱਪੜਾ ਬਾਈ ਜੀ, ਮੈਚਿੰਗ ਨਹੀਂ ਹੈਗਾ ਇਹ, ਆਲ ਓਵਰ ਕੱਪੜਾ ਹੈ। ਇਹਦਾ ਬਾਈ ਜੀ ਜੇ ਕੋਈ ਪੰਜ ਸੂਟ ਇਕੱਠੇ ਲੈ ਸਕਦਾ, 800 ਰੁਪਿਆ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਕੱਲੇ ਕੱਲੇ ਦਾ ਰੇਟ ਨਹੀਂ ਬਾਈ ਜੀ, ਇਕੱਠੇ ਪੰਜ ਸੂਟਾਂ ਦਾ ਰੇਟ ਹੈ, 800 ਰੁਪਿਆ ਰੇਟ ਹੈ। ਤੇ ਜੇ ਕੋਈ ਹੋਰ ਇਕੱਠੇ ਚੱਕ ਸਕਦਾ ਬਾਈ ਜੀ, ਹੋਰ ਲੈਸ ਮਿਲ ਜੂਗੀ ਤੇ ਦੁਕਾਨਦਾਰੀ ਵਾਸਤੇ ਵਧੀਆ ਲੈਸ ਆ ਬਾਈ ਜੀ। ਗਾਹਾਂ ਚੱਲਦੇ ਆ ਬਾਈ ਜੀ ਆਪਾਂ, ਕੋਟਰੇਜ ਮੈਚਿੰਗ ਆ ਗਈ ਬਾਈ ਜੀ। ਜਿਹੜੀ ਆਹ ਬਾਈ ਜੀ, ਇਹ ਕੋਟਰੇਜ ਆ ਗਈ ਬਾਈ ਜੀ ਮੈਚਿੰਗ। ਜਿਹੜੀ ਬਾਈ ਜੀ ਦੀ ਕਾਟਿੰਗ ਹੋਊਗੀ ਪੂਰੇ ਫੁੱਲ ਦੀ ਦੇਵਾਂਗੇ ਬਾਈ ਜੀ। 1.70 ਦੀ ਕੱਟ ਹੈ ਬਾਈ ਜੀ ਇਹਦੀ। ਗਜ ਨਾਲ ਮਿਣ ਕੇ ਲੈ ਕੇ ਜਾਇਓ ਬਾਈ ਜੀ, ਫੁੱਲ ਭਾਵੇਂ ਜ਼ਿੰਮੇਵਾਰੀ ਇਸ ਗੱਲ ਦੀ ਕੱਟ ਦੀ ਤਾਂ। 1.70 ਦੀ ਕੱਟ ਹੈ ਬਾਈ ਜੀ ਇਹਦੀ। ਇਹ ਆਹ ਦੇਖੋ ਜੀ ਕੋਟਰੇਜ ਬਾਈ ਜੀ, ਸਾਰਿਆਂ ਨੇ ਦੇਖੀ ਹੋਊ ਕੋਟਰੇਜ ਇਹ ਬਾਈ ਜੀ। ਇਹ ਮੈਚਿੰਗ ਕੋਟਰੇਜ ਹੈ ਬਾਈ ਜੀ, ਸਸਤਾ ਮਾਲ ਹੈ, ਸਸਤਾ, ਪੂਰਾ ਵਧੀਆ ਕੁਆਲਿਟੀ ਹੈ ਤੇ ਪੂਰਾ ਵਧੀਆ ਸਸਤਾ ਬਾਈ ਜੀ। ਡਿਜ਼ਾਈਨ ਦੇਖੋ ਬਾਈ ਜੀ, ਚੁਣਵੇਂ ਚੁਣਵੇਂ ਡਿਜ਼ਾਈਨ ਲੈ ਕੇ ਆਏ ਆ ਬਾਈ ਜੀ, ਚੁੱਕ ਚੁੱਕ ਕੇ ਵਧੀਆ ਇੱਕ ਨੰਬਰ ਡਿਜ਼ਾਈਨ ਹੈ, ਚੈੱਕ ਕਰੋ। ਕੱਲਾ ਕੱਲਾ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਪੂਰੇ ਭਾਅ 'ਚ ਹੈ ਬਾਈ ਜੀ, ਬਹੁਤ ਹੀ ਵਧੀਆ ਭਾਅ 'ਚ ਕੱਪੜਾ ਹੈਗਾ ਇਹ, ਜਿਹੜਾ ਕੋਈ ਲੈ ਸਕਦਾ ਬਾਈ ਜੀ, ਪੂਰੇ ਵਧੀਆ ਭਾਅ 'ਚ ਹੈ। ਕਰੋ ਚੈੱਕ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕੱਲਾ ਕੱਲਾ ਚੁੱਕ ਚੁੱਕ ਕੇ ਡਿਜ਼ਾਈਨ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ, ਚੈੱਕ ਕਰੋ।
ਇਹ ਆ ਦੇਖੋ ਬਾਈ ਜੀ, ਦੇਖੋ ਕੱਲਾ ਕੱਲਾ ਡਿਜ਼ਾਈਨ ਬਾਈ ਜੀ, ਇੱਕ ਨੰਬਰ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ, ਮੈਚਿੰਗ ਹੈ ਬਾਈ ਜੀ। 1.70 ਦੀ ਕੱਟ ਹੈ ਬਾਈ ਜੀ ਇਹਦੀ, ਫੁੱਲ ਸੂਟ ਬਣੂਗਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਸੂਟ ਦੀ, ਜੇ ਨਾ ਬਣੇ ਫਿਰ ਵੀ ਜ਼ਿੰਮੇਵਾਰੀ ਹੈ ਬਾਈ ਜੀ। ਇਹ ਆਹ ਬਾਟਮ ਹੈ ਬਾਈ ਜੀ, ਦੇਖੋ ਨਾਲ ਓਨੀ ਬਾਟਮ ਹੋਊ ਜੀ, ਓਨਾ ਹੀ ਮਤਲਬ ਸੂਟ ਹੋਊਗਾ ਜੀ, ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ। ਆਹ ਦੇਖ ਲਓ, ਮਸਟਰਡ ਕਲਰ ਆ ਗਿਆ ਬਾਈ ਜੀ, ਚੈੱਕ ਕਰੋ। ਇਹੋ ਜਿਹੇ ਰੰਗ ਨਹੀਂ ਬਾਈ ਜੀ ਮਿਲਦੇ, ਫੁੱਲ ਜ਼ਿੰਮੇਵਾਰੀ ਹੈ, ਦੇਖੋ ਚੈੱਕ ਕਰੋ। ਇਹ ਦੇਖੋ ਮਸਟਰਡ ਕਲਰ ਬਾਈ ਜੀ, ਦੇਖੋ ਕਿੰਨਾ ਵਧੀਆ ਕੁਆਲਿਟੀ ਦਾ ਰੰਗ ਲੈ ਕੇ ਆਏ ਤੁਹਾਡੇ ਵਾਸਤੇ ਸਪੈਸ਼ਲ। ਇੱਕ ਆਹ ਦੇਖੋ ਬਾਈ ਜੀ ਰੰਗ, ਚੈੱਕ ਕਰੋ ਬਾਈ ਜੀ, ਦੇਖੋ ਰੰਗ। ਇਹਦੀ ਬਾਟਮ ਵੀ ਕਾਲੀ ਆ ਬਾਈ ਜੀ। ਜਿਹੜਾ ਬਾਈ ਜੀ ਇਹ ਕੋਟਰੇਜ ਹੈ, ਇਹ ਮੈਚਿੰਗ ਕੋਟਰੇਜ ਹੈ ਬਾਈ ਜੀ। 1.70 ਦੀ ਕੱਟ ਆ ਬਾਈ ਜੀ, ਫੁੱਲ ਕਹਿ ਕੇ ਦੇਵਾਂਗੇ, ਭਾਵੇਂ ਅਗਲਾ ਮਿਣ ਕੇ ਲੈ ਜਾਓ, ਝੂਠ ਨਹੀਂ ਮਾਰਦੇ ਬਾਈ ਜੀ। ਜਿਹੜੀ ਚੀਜ਼ ਵੀਡੀਓ ਦੇ ਵਿੱਚ ਕਹਿੰਦੇ ਆ, ਉਹੀ ਚੀਜ਼ ਬਾਈ ਜੀ ਮਿਲੂਗੀ। ਇਹ ਕੋਟਰੇਜ ਦਾ ਰੇਟ ਬਾਈ ਜੀ, ਜਿਹੜਾ ਇਕੱਠਾ 10 ਸੂਟ ਲੈ ਲੂ, 300 ਰੁਪਿਆ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਜਿਹੜਾ ਇਕੱਠੇ 10 ਸੂਟ ਲੈ ਸਕਦਾ, ਦੁਕਾਨਦਾਰ ਹੈ, ਕੋਈ ਵਿਆਹ ਸ਼ਾਦੀ ਵਾਲਾ ਹੈ, ਉਹਨੂੰ ਬਾਈ ਜੀ ਕੁੱਲ 300 ਰੁਪਏ ਰੇਟ ਮਿਲੂਗਾ। ਜਿਹਨੇ ਇਕੱਲਾ ਇੱਕ ਦੋ ਸੂਟ ਲੈਣਾ ਬਾਈ ਜੀ, ਉਹਨੂੰ ਉਹੋ ਜਿਹੇ ਹਿਸਾਬ ਨਾਲ ਲਾ ਦਿਆਂਗੇ, ਮਿਲੂ ਲਾਜ਼ਮੀ, ਭਾਵੇਂ ਇੱਕ ਲੈ ਲਓ, ਦੋ ਲੈ ਲਓ, ਪੰਜ ਲੈ ਲਓ, ਜਿੰਨੇ ਮਰਜ਼ੀ ਲੈ ਲਓ। ਇਹ 10 ਸੂਟਾਂ ਦਾ ਰੇਟ ਦੱਸਦੇ ਆ ਬਾਈ, ਜਿਹੜਾ ਆਪਾਂ 300 ਰੁਪਿਆ ਰੇਟ ਦੱਸਿਆ ਹੋਇਆ ਬਾਈ ਜੀ। ਇੱਕ ਬਾਈ ਜੀ ਆਪਾਂ ਖੁੱਲਾ ਕੱਪੜਾ, ਜਿਹਨੂੰ ਆਪਾਂ ਤੁਲਮਾ ਕੱਪੜਾ ਕਹਿ ਦਿੰਦੇ ਆ ਬਾਈ ਜੀ, ਉਹ ਚੀਜ਼ ਹੈ ਬਾਈ ਜੀ। ਆਹ ਦੇਖੋ, ਦੇਖੋ ਬਾਈ ਜੀ, ਇਹ ਬੇਬੀਆਂ ਵਾਸਤੇ ਬਾਈ ਜੀ, ਬੱਚਿਆਂ ਵਾਸਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ, ਖੁੱਲਾ ਕੱਪੜਾ, ਵਧੀਆ ਰੋਟੀ ਵਰਗਾ ਮੋਟਾ ਕੱਪੜਾ। ਚੈੱਕ ਕਰ ਲਓ ਬਾਈ ਜੀ, ਫੁੱਲ ਮੋਟਾ ਜਮਾ। ਦੇਖੋ, ਉਹ ਕੰਮ ਨਹੀਂ ਹੈਗਾ ਵੀ ਪਤਲਾ ਕੱਪੜਾ ਨਹੀਂ ਹੈਗਾ, ਫੁੱਲ ਮੋਟਾ ਕੱਪੜਾ ਬਾਈ ਜੀ। ਤੇ ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ, ਪੋਲਾ ਬੱਚਿਆਂ ਵਾਸਤੇ ਸਪੈਸ਼ਲ ਆ ਬਾਈ ਜੀ। ਇਹਦੇ ਵਿੱਚ ਆਪਣੇ ਕੋਲੇ 10 ਤੋਂ 12 ਡਿਜ਼ਾਈਨ ਹੈਗੇ ਬਾਈ ਜੀ, ਦੇਖ ਚੈੱਕ ਕਰੋ। ਇਹ ਦੇਖੋ ਬਾਈ ਜੀ, ਚੈੱਕ ਕਰੋ, ਦੇਖੋ ਬਾਈ ਜੀ, ਸਪੈਸ਼ਲ ਬੱਚਿਆਂ ਵਾਸਤੇ ਆ ਬਾਈ ਜੀ। ਕੋਈ ਆਪਦਾ ਬਾਈ ਜੀ ਅੰਡਰਸ਼ਰਟ ਬਣਾ ਲਓ, ਕੋਈ ਆਹ ਬਣਾ ਲਓ, ਕਮੀਜ਼ ਬਣਾ ਲਓ, ਕੁਛ ਬਣਾ ਲਓ। ਦੇਖੋ ਬਾਈ ਜੀ, ਸਪੈਸ਼ਲ ਬੱਚਿਆਂ ਵਾਸਤੇ ਬਾਈ ਜੀ। ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਹੋਲਸੇਲ ਦਾ ਕੰਮ ਆ ਆਪਣੇ ਕੋਲੇ, ਜਿੰਨਾ ਮਰਜ਼ੀ ਲੈ ਲਓ, ਭਾਵੇਂ ਕੁਆਂਟਲ, 2 ਕੁਆਂਟਲ, ਜਿੰਨਾ ਤੁਹਾਡੀ ਸਲਾਹ ਓਨਾ ਲੈ ਸਕਦਾ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ। ਕੁਆਲਿਟੀ ਬਾਈ ਜੀ ਪੂਰਾ ਵਧੀਆ ਫੁੱਲ ਮੋਟਾ ਕੱਪੜਾ ਲੈ ਕੇ ਆਉਣੇ, ਇਹ ਪਤਲਾ ਕੱਪੜਾ ਵੀ ਇਹਦੇ ਵਿੱਚ ਆਉਂਦਾ ਬਾਈ ਜੀ। ਇਹ ਬਾਈ ਜੀ ਤੁਲਮਾ ਕੱਪੜਾ ਹੈ, ਜਿਹੜਾ ਕੋਈ 5-6 ਕਿਲੋ, 5 ਕਿਲੋ ਮਾਲ ਲੈ ਸਕਦਾ ਹੈ, ਉਹਨੂੰ ਬਾਈ ਜੀ 450 ਰੁਪਏ ਰੇਟ ਲਾਊਂਗਾ 5 ਕਿਲੋ ਮਾਲ ਤੱਕ ਬਾਈ ਜੀ। ਜਿਹੜਾ ਕਿਲੋ 2 ਕਿਲੋ ਲਊ ਬਾਈ ਜੀ, ਅਲੱਗ ਲੱਗੂ ਉਹਦਾ ਰੇਟ। ਜਿਹੜਾ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੈ, 5-6 ਕਿਲੋ ਮਾਲ ਲੈ ਸਕਦਾ, ਉਹਨੂੰ ਬਾਈ 450 ਰੁਪਿਆ ਰੇਟ ਹੈ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ। ਤੇ ਬੇਨਤੀ ਇਹੀ ਹੈ, ਕੱਲ੍ਹ ਨੂੰ ਤੁਹਾਨੂੰ ਬਾਈ ਵੀਡੀਓ ਫੇਰ ਪਾਵਾਂਗੇ, ਦਿਖਾਵਾਂਗੇ, ਹੋਰ ਵੈਰਾਈਟੀਆਂ ਬਹੁਤ ਪਈਆਂ। ਉਧਰ ਖਮਾਲ ਆਇਆ ਪਿਆ ਬਾਈ ਜੀ, ਕੁਆਲਟੀਆਂ ਉਧਰ ਤੁਹਾਨੂੰ ਗੱਠਾਂ ਵੀ ਦਿਖਾਵਾਂਗੇ, ਗੱਠਾਂ ਆਈਆਂ ਪਈਆਂ, ਉਹ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡਾ ਫਰਜ਼ ਬਣਦਾ ਬਾਈ ਜੀ, ਸਾਡਾ ਵੀ ਹੌਸਲਾ ਵਧਾਈ ਬਣ ਜਾਂਦਾ ਹੈ। ਤੇ ਜਿਵੇਂ ਵੈਲ ਹੈ, ਪਸ਼ਮੀਨਾ ਹੈ, ਕਢਾਈ ਵਾਲਾ, ਪਲੇਨ ਬਾਈ ਜੀ, ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲੇ ਸਿਆਲ ਦੀ। ਤੇ ਰਜਾਈਆਂ ਦੇ ਗਿਲਾਫ, ਕੰਬਲ, ਰਜਾਈਆਂ, ਇਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਬਾਈ ਜੀ। ਗਲਤੀ ਫਲਤੀ ਹੋ ਗਈ ਤਾਂ ਕੋਈ ਮਾਫ ਕਰਿਓ ਬਾਈ ਜੀ। ਕੁਆਲਿਟੀ ਇੱਕ ਨੰਬਰ ਹੈ। ਜਿਹੜਾ ਕੋਈ 10 ਸੂਟ ਲੈ ਸਕਦਾ ਦੁਕਾਨਦਾਰੀ ਵਾਸਤੇ, ਉਹਨੂੰ ਬਾਈ ਜੀ ਬਹੁਤ ਹੀ ਜ਼ਿਆਦਾ ਰਿਆਇਤ ਹੈ। ਜਿਹੜਾ ਕੋਈ ਇਦੂੰ ਹੋਰ ਅੱਪ ਗਾਹਾਂ ਲੈ ਸਕਦਾ ਬਾਈ ਜੀ, ਹੋਰ ਥੱਲੇ ਨੂੰ ਰੇਟ ਆਊਗਾ, ਕੋਈ ਗੱਲ ਨਹੀਂ। ਜਿੰਨਾ ਵੱਡੀ ਕੁਆਂਟੀਟੀ 'ਚ ਮਾਲ ਲਓਗੇ, ਉਨਾ ਹੀ ਸਸਤਾ ਲੱਗੂ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ, ਕੁਆਲਿਟੀ ਦੀ। ਬਾਈ ਜੀ ਮਾਫ ਕਰੋ ਗਲਤੀ ਫਲਤੀ ਹੋਈ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।